ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਈ Amritpal Singh ਤੇ ਜਿਹੜੀ ਬਾਹਰ ਆਉਣ ਦੀ ਸੰਭਾਵਨਾ ਸੀ, ਉਹ ਰੱਦ ਕੀਤੀ ਗਈ ਆ, ਪਰ ਜਿਨ੍ਹਾਂ ਕਿ ਜਿਹੜੇ ਉਹਦੇ ਸਾਥੀ ਆ, ਉਹਨਾਂ ਤੋਂ NSA ਹਟਾ ਦਿੱਤੀ ਗਈ ਸੀ, ਜਿਵੇਂ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਰੱਖਿਆ ਗਿਆ ਜੇਲ੍ਹ ਦੇ ਵਿੱਚ। ਪਰ ਅੰਮ੍ਰਿਤਪਾਲ ਨਾਲ ਹੀ ਕਿਉਂ ਇੰਨੀ ਨਾਇਨਸਾਫੀ? ਕਿਉਂਕਿ ਜੋ ਮਾਨ ਸਿੰਘ ਖਾਰਾ ਉਹਨਾਂ ਦੇ ਵਕੀਲ, ਪਹਿਲਾਂ ਉਹਨਾਂ ਦੀ ਵੀਡੀਓ ਸੁਣਾ ਦਈਏ ਤੁਹਾਨੂੰ ਕੀ ਕਹਿਣਾ ਉਹਨਾਂ ਦਾ ਪੰਜਾਬ ਸਰਕਾਰ ਬਾਰੇ, ਤੇ ਫਿਰ ਅਗਲੇ ਕਰਾਂਗੇ ਵਿਚਾਰ ਸਾਂਝੇ। ਸੁਣੋ ਪਹਿਲਾਂ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੀਜੀ ਵਾਰ ਧੱਕਾਸ਼ਾਹੀ ਕਰਦੇ ਹੋਇਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ, ਪ੍ਰਧਾਨ, ਮੈਂਬਰ ਆਫ ਪਾਰਲੀਮੈਂਟ ਭਾਈ Amritpal Singh ਉੱਪਰ ਜੋ ਤੀਜੀ ਵਾਰ ਜੋ NSA ਲਾਈ ਹੈ, ਜਿਸ ਦੀ ਪੂਰੇ ਪੰਜਾਬ ਦੇ ਵਿੱਚ ਜੋ ਨਿਖੇਧੀ ਹੋ ਰਹੀ ਹੈ ਤੇ ਚਾਰੋਂ ਪਾਸੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜੋ ਤੋਏ ਤੋਏ ਹੋ ਰਹੀ ਹੈ। ਇਹ ਜੋ ਤੀਜੀ ਵਾਰ NSA ਲਾਈ ਗਈ ਹੈ, ਇੱਕੋ ਮਨਸ਼ਾ ਨਾਲ ਲਾਈ ਗਈ ਹੈ ਵੀ ਜੋ ਵਿਸਾਖੀ ਕਾਨਫਰੰਸ ਦੇ ਵਿੱਚ ਪੂਰੇ ਪੰਜਾਬ ਵਾਸੀਆਂ ਨੇ ਐਲਾਨ ਕਰ ਦਿੱਤਾ ਸੀ ਵੀ 2027 ਦੇ ਵਿੱਚ ਜੋ MP ਭਾਈ Amritpal Singh ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਇਸੇ ਚੀਜ਼ ਤੋਂ ਡਰਦਿਆਂ ਸਰਕਾਰਾਂ ਨੇ ਇਹ ਕਦਮ ਚੁੱਕਿਆ ਹੈ ਤੇ ਜੋ ਵਾਰਿਸ ਪੰਜਾਬ ਦੇ ਪਾਰਟੀ ਹੈ, ਉਹ ਵੀ ਛੇਤੀ ਕੋਈ ਇਸ ਸਾਰੀ ਘਟਨਾਕ੍ਰਮ ਉੱਪਰ ਇੱਕ ਸਖਤ ਕਾਨੂੰਨਨ ਅਤੇ ਇੱਕ ਸਿਆਸੀ ਫੈਸਲਾ ਲਵੇਗੀ। ਇੰਨੀਆਂ ਕੁ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸੀ ਮਾਨ ਸਿੰਘ ਖਾਰਾ ਜੋ ਉਹਨਾਂ ਦੇ ਵਕੀਲ ਆ। ਉਹਨਾਂ ਦਾ ਕਹਿਣਾ ਇਹ ਆ ਵੀ ਅੰਮ੍ਰਿਤਪਾਲ ਤੇ ਜਦੋਂ ਇਹ ਤਲਵੰਡੀ ਦੇ ਵਿੱਚ ਇੱਕ ਰੈਲੀ ਹੁੰਦੀ ਹੈ ਤੇ ਉੱਥੇ ਇਕੱਠ ਦੇਖ ਕੇ, ਬਹੁਤ ਵੱਡਾ ਇਕੱਠ ਦੇਖ ਕੇ, ਤੇ ਜਿਹੜਾ 2027 ਦੇ ਵਿੱਚ ਲੋਕਾਂ ਨੇ ਕਿਹਾ ਹੈਗਾ ਵੀ Amritpal Singh ਨੂੰ ਜਿਤਾਇਆ ਜਾਊਗਾ ਤੇ 2027 ਦੇ ਵਿੱਚ ਅੰਮ੍ਰਿਤਪਾਲ ਦੀ ਲਿਆਉਣ ਦੀ ਹੁਣ ਵਾਰੀ ਹੈ, ਯਾਨੀ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਅੰਮ੍ਰਿਤਪਾਲ ਹਰ ਇਨਸਾਨ ਦੇ ਬੈਠਾ ਵੀ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਪੰਜਾਬ ਸਰਕਾਰ ਆ ਸਾਡੀ, ਇਹਨੇ ਕੁਝ ਜਦੋਂ ਦੀ ਇਹ ਸਰਕਾਰ ਆਈ ਹੈ, 2.75 ਸਾਲ ਹੋ ਗਏ, ਇਹਨਾਂ ਨੇ ਕੁਝ ਚੰਗਾ ਨਹੀਂ ਕੀਤਾ। ਜਿਹੜੇ ਕਿਸਾਨ ਜਥੇਬੰਦੀਆਂ, ਇਹਨਾਂ ਦਾ ਵੀ ਇਹ ਕਹਿਣਾ। ਤੇ ਜੇ ਗੱਲ ਕਰੀਏ ਸਾਡੇ ਪੰਜਾਬ ਪੁਲਿਸ ਦੀ, ਤਾਂ ਇਹ ਵੀ ਧੱਕੇਸ਼ਾਹੀਆਂ ਕਰ ਰਹੀ ਹੈ ਇਹਨਾਂ ਦੀ ਸਰਕਾਰ ਦੇ ਵਿੱਚ, ਕਿਉਂਕਿ ਆਰਡਰ ਤੇ ਇਹਨਾਂ ਦੀ ਹੁੰਦਾ ਸਾਰਾ ਕੁਝ, CM Bhagwant Mann ਦੀ। ਪਰ ਜਿਹੜੀ ਹੁਣ ਇੱਕ ਬਹੁਤ ਵੱਡੀ ਗੱਲ ਤਾਂ ਇਹ ਹੈ ਵੀ ਜੋ ਕਿ Amritpal Singh ਤੇ ਜਦੋਂ ਬਾਹਰ ਆਉਣ ਦੀ ਵਾਰੀ ਹੁੰਦੀ ਹੈ, ਕੋਈ ਨਾ ਕੋਈ ਉਹਦੇ ਤੇ ਦੋਸ਼ ਲਾ ਦਿੱਤਾ ਜਾਂਦਾ। ਜਦੋਂ ਪਹਿਲਾਂ ਪਾਰਟੀ ਬਣੀ ਸੀ ਅਕਾਲੀ ਦਲ ਵਾਰਸ ਪੰਜਾਬ ਦੇ, ਤਾਂ ਜਿਸ ਦਿਨ ਇਹਨਾਂ ਨੇ ਬਾਹਰ ਆਉਣਾ ਸੀ ਕੋਈ ਮੰਨ ਕੇ ਚਲੋ ਗੱਲਬਾਤ ਕਰਨ ਵਾਸਤੇ, ਤੇ ਉਸ ਦਿਨ ਇਹ 'ਤੇ UAPA ਲਾਇਆ ਜਾਂਦਾ, ਗੁਰਪ੍ਰੀਤ ਹਰੀ ਨਾਂ ਸ਼ਖਸ ਦਾ ਜੋ ਹੱਤਿਆ ਕੇਸ ਲਾ ਦਿੱਤਾ ਜਾਂਦਾ। ਤੇ ਪਰ Amritpal Singh ਨੂੰ ਹਰ ਵਕਤ ਇਹ ਸਰਕਾਰਾਂ ਟਾਰਗੇਟ ਕਰ ਰਹੀਆਂ ਵੀ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ। ਜਿਹੜੀ ਇਹ ਰੈਲੀ ਹੋਈ ਸੀ, ਉੱਥੇ ਬਹੁਤ ਵੱਡਾ ਇਕੱਠ ਹੋ ਗਿਆ ਸੀਗਾ ਰੈਲੀ ਦੇ ਵਿੱਚ, ਪਰ ਲੇਕਿਨ ਉਸ ਇਕੱਠ ਦੇ ਵਿੱਚ ਇਹ ਦੇਖ ਕੇ ਖੁਦ CM Bhagwant Mann ਵੀ ਡਰ ਗਏ ਵੀ ਕਿਤੇ ਅਗਰ 2027 'ਚ ਅੰਮ੍ਰਿਤਪਾਲ ਆਉਂਦਾ ਤਾਂ ਫਿਰ ਸਾਨੂੰ ਕੌਣ ਪੁੱਛੂ।
ਇਸ ਕਰਕੇ 1 ਸਾਲ ਦਾ ਹੋਰ ਇੰਤਜ਼ਾਰ ਕਰਨਾ ਪਊਗਾ। ਤੀਜੀ ਵਾਰ NSA ਲੱਗ ਗਿਆ, ਕਿਉਂਕਿ ਇੱਕ ਆਪਾਂ ਕਹਿ ਦਈਏ ਜਦੋਂ ਖੁਦ ਇੱਕ ਕੋਈ ਵੀ ਆ ਮੁਜਰਮ ਜੇਲ੍ਹ ਦੇ ਵਿੱਚ ਬੈਠੇ ਤੇ ਕੋਈ ਨਾ ਕੋਈ ਦੋਸ਼ ਲਾ ਦੇਣਾ, ਇਹ ਤਾਂ ਫਿਰ ਕਿਤੋਂ ਦੀ ਕਾਨੂੰਨ ਨਹੀਂ ਹੋਇਆ ਨਾ, ਕਿਤੋਂ ਦੀ ਕੋਈ ਕਾਰਵਾਈ ਨਹੀਂ। ਜੇ ਤਾਂ ਕੋਈ ਗਲਤ ਕੰਮ ਹੋ ਰਿਹਾ ਜਾਂ ਕੋਈ ਉਹਦੇ ਤੇ ਆਪਣੀ ਜੋ ਸਜ਼ਾ ਹੈਗੀ ਉਹ ਭੁਗਤ ਰਹੇ ਆ। ਚਲੋ ਜਿਹੜਾ ਤੁਸੀਂ ਕਹਿੰਦੇ ਆ NSA ਲੱਗੀ ਸੀ ਉਹਨਾਂ ਤੇ, 2 ਸਾਲ ਪਹਿਲਾਂ NSA ਲੱਗੀ ਰਹੀ, 1 ਸਾਲ ਦੀ ਹੁਣ ਫਿਰ ਵਧਾ ਦਿੱਤੀ ਗਈ। ਕਹਿਣ ਦਾ ਮਤਲਬ ਅੰਮ੍ਰਿਤਪਾਲ ਤੇ ਬਹੁਤ ਵੱਡੀ ਇੱਕ ਪੰਜਾਬ ਸਰਕਾਰ ਦੀ ਇੱਕ ਸਾਜ਼ਿਸ਼ ਆ ਵੀ ਕਿਤੇ ਪੰਜਾਬ ਦੇ ਵਿੱਚ ਅਜੇ ਅੰਮ੍ਰਿਤਪਾਲ ਆਉਂਦਾ ਤਾਂ ਪੰਜਾਬ ਦੇ ਮੁੱਦੇ ਚੱਕੂ, ਪੰਜਾਬ ਦੀ ਗੱਲ ਹੋਣੀ ਆ, ਤਾਂ ਫਿਰ ਸਾਨੂੰ ਕੌਣ ਪੁੱਛੂ? ਕਿਉਂਕਿ ਜਿਵੇਂ ਗੱਲ ਕਰੀਏ ਆਪਾਂ, ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ, ਪਰ ਚਿੱਟੇ ਦਾ ਸਫਾਇਆ ਨਹੀਂ ਹੋਇਆ। ਜੇ ਗੱਲ ਕਰੀਏ ਹੁਣ ਵੱਡੇ ਵੱਡੇ ਮਗਰਮੱਛ ਫੜੇ ਜਾਂਦੇ ਹੈਗੇ, ਜਿਵੇਂ ਕਿ ਪੰਜਾਬ ਪੁਲਿਸ ਵਾਲੀ ਹੈੱਡ ਕਾਂਸਟੇਬਲ ਆ ਜੋ ਉਹ ਤੋਂ 7 ਗ੍ਰਾਮ ਚਿੱਟਾ ਬਰਾਮਦ ਹੁੰਦਾ, ਨਾਲ ਤੋਂ ਨਾਲ ਨਾਲ ਇੱਕ ਦੂਜੇ ਤੀਜੇ ਦਿਨ ਇੱਕ ਵੀਡੀਓ ਹੋਰ ਵਾਇਰਲ ਹੁੰਦੀ ਆ, 1 ਕਿਲੋ ਪੁਲਿਸ ਵਾਲੇ ਤੋਂ 7 ਕਰੋੜ ਦਾ ਚਿੱਟਾ ਫੜਿਆ ਜਾਂਦਾ। ਵੀ ਵੱਡੇ ਵੱਡੇ ਮਗਰਮੱਛਾਂ ਨੂੰ ਕਹਿਣ ਦਾ ਮਤਲਬ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਜਿਹੜੇ ਛੋਟੇ ਮੋਟੇ ਨਸ਼ੇ ਤਸਕਰ ਆ ਇਹਨਾਂ ਦੇ ਘਰਾਂ ਤੇ ਬੁਲਡੋਜ਼ਰ ਵੀ ਫੇਰਿਆ ਗਿਆ, ਕਿਉਂਕਿ ਇਹ ਪੰਜਾਬ ਸਰਕਾਰ ਨੇ ਇੱਕ ਕਾਨੂੰਨ ਲਾਗੂ ਕੀਤਾ ਪੰਜਾਬ ਦੇ ਵਿੱਚ। ਪਰ ਹੁਣ ਗੱਲ ਇਹ ਆ ਵੀ ਇਕੱਲੇ ਅੰਮ੍ਰਿਤਪਾਲ ਹੀ ਨਾਲ ਹੀ ਕਿਉਂ? ਕਿਉਂਕਿ ਜਿਹੜਾ ਅਜਨਾਲਾ ਕਾਂਡ ਹੋਇਆ ਇੱਕ, ਉਹਦੇ ਸਾਥੀ ਹੈ ਜਿਹੜੇ ਉਹ ਅਕਸਰ ਨੂੰ ਇੱਕ ਜਿਹੜਾ ਕੋਈ ਇਹ ਅਜਨਾਲਾ ਕਾਂਡ ਦੇ ਵਿੱਚ ਸਾਰੇ ਸਾਥੀ ਇੱਕ ਆ, ਪਰ ਉਹਨਾਂ ਨੂੰ ਪੰਜਾਬ ਦੇ ਵਿੱਚ ਰੱਖਿਆ ਜਾ ਰਿਹਾ। ਤੇ ਜਿਹੜੇ ਲੋਕ ਹੁਣ ਸਾਡੇ ਇੰਤਜ਼ਾਰ ਕਰਦੇ ਸੀ ਵੀ ਅੰਮ੍ਰਿਤਪਾਲ ਜਲਦ ਬਾਹਰ ਆਜੂ, ਤਾਂ ਬਈ ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਆ ਜਿਹਦੇ ਵਿੱਚ ਅੰਮ੍ਰਿਤਪਾਲ ਦੀ NSA ਸਾਲ ਦੀ ਹੋਰ ਵਧਾ ਦਿੱਤੀ ਗਈ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਸ਼ੇਅਰ ਕਰਦੇ ਆ, ਜੋ ਕਿ ਮਾਨ ਸਿੰਘ ਖਾਰਾ ਦੇ ਅੱਜ ਦੇ ਵਿਚਾਰ ਸੀ, ਜੋ ਅੱਜ ਦੇ ਉਹਨਾਂ ਦੇ ਜੋ ਸਵਾਲ ਉਹਨਾਂ ਨੇ ਕੀਤੇ ਹੈਗੇ, ਜੋ CM Bhagwant Mann Punjab ਸਰਕਾਰ ਦੇ ਕਿਹਾ ਗਿਆ ਵੀ NSA Amritpal ਤੇ ਫਿਰ ਤੋਂ ਵਧਾ ਦਿੱਤੀ ਗਈ ਆ। ਜਿਹੜੇ ਸਾਡੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਬਾਹਰ ਆਊ, ਪਰ ਇਹ ਸਰਕਾਰਾਂ ਹਜੇ ਤੱਕ ਬਈ ਨਹੀਂ ਬਾਹਰ ਆਉਣ ਦਿੰਦੀਆਂ, ਕਿਉਂਕਿ ਜਦੋਂ ਦੀ ਇਹ ਸਰਕਾਰ ਆ, ਇਹ CM Bhagwant Mann ਨੇ ਕਿਹਾ ਵੀ ਹੈ ਵੀ ਸਾਡੀ ਸਰਕਾਰ 'ਚ ਅੰਮ੍ਰਿਤਪਾਲ ਬਾਹਰ ਨਹੀਂ ਆ ਸਕਦਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।